ਵੀ ਜਿਹੜੇ ਅਸਲ ਕਲਪਰੇਟ ਹੈ, because action committee ਦੇ ਵੀ ਇੱਥੇ ਸਾਥੀ ਬੈਠੇ ਹੈ, ਉਹ ਵੀ ਕਹਿ ਰਹੇ ਆ ਵੀ ਜਿਹੜੀ ਫੈਕਟਰੀ ਜਿੱਥੋਂ ਆਈ ਹੈ ਸ਼ਰਾਬ, ਉਹਨੂੰ ਛੱਡ ਕੇ ਕੁਝ ਦੂਜੇ ਹਰਿਆਣੇ ਕਿਸੇ ਪਾਤੜਾਂ ਦੇ ਨੇੜੇ ਕੋਈ ਪਿੰਡ ਹੈ, ਉੱਥੇ ਦੇ ਕਿਸੇ ਨੂੰ ਕਰ ਰਹੇ ਹੈ। They want a fair investigation sir.
ਮੈਂ ਦੱਸ ਰਿਹਾ ਜੀ ਕਿ ਮੈਂ ਹੁਣ ਸਿੱਟ ਦਾ ਚੇਅਰਮੈਨ ਹਾਂ ਤੇ ਤੁਸੀਂ ਮੈਨੂੰ ਜਾਣਦੇ ਹੋ ਤੇ
ਐਗਜ਼ੈਕਟਲੀ ਸਾਹਿਬ, ਇਸੇ ਕਰਕੇ ਤੁਹਾਨੂੰ ਤਕਲੀਫ ਦਿੱਤੀ ਹੈ, ਪਲੀਜ਼ ਫੇਅਰ ਇਨਵੈਸਟੀਗੇਸ਼ਨ।
ਤੁਸੀਂ ਕਹਿ ਰਹੇ ਹੋ ਤੇ 100% ਫੇਅਰ ਇਨਵੈਸਟੀਗੇਸ਼ਨ, ਔਰ ਕੱਲ ਮੈਂ ਆਪ 120 ਬੀ ਐਡ ਕਰਾਈ ਹੈ, ਤਾਂ ਕਰਕੇ ਤੁਸੀਂ ਪ੍ਰੈਸ 'ਚ ਵੀ ਪੜ੍ਹਿਆ ਹੋਏਗਾ ਕਿ ਆ ਕਰਕੇ ਉਹ ਫੈਕਟਰੀ ਵਾਲੇ।
ਐਗਜ਼ੈਕਟਲੀ ਸਾਹਿਬ, ਆਹ ਜਿਹੜੇ ਸਾਜ਼ਿਸ਼ ਕਰਨ ਵਾਲੇ ਸਾਰੇ, ਇਹਨਾਂ ਨੂੰ ਦੇਖ ਕੇ ਦੋ ਬੱਚੇ ਤਾਂ ਇਸ ਪਿੰਡ ਦੇ ਪਕੜੇ ਆ, ਉਹਨਾਂ ਦਾ ਹੈ ਵੀ ਦੇਖੋ ਨਜਾਇਜ਼ ਨਾ ਕੋਈ ਰਗੜਿਆ ਜਾਵੇ ਸਿਰਫ ਨੰਬਰ ਬਣਾਉਣ ਦੇ ਚੱਕਰ 'ਚ ਵੀ ਭਗਵੰਤ ਮਾਨ ਜੀ ਨੇ ਕਹਿ ਦੇਣਾ ਇਹਨਾਂ ਨੂੰ ਫੜ ਲਓ, ਉਹ ਨਹੀਂ ਸਾਹਿਬ।
ਯੈਸ। ਨੋ,
ਫੇਅਰ ਇਨਵੈਸਟੀਗੇਸ਼ਨ ਜਿਹੜੇ, please, we expect a fair and transparent sir.
ਇਹ ਮੇਰੀ ਜ਼ਿੰਮੇਵਾਰੀ ਹੈ ਜੀ, ਮੇਰੀ ਜ਼ਿੰਮੇਵਾਰੀ ਹੈ ਜੀ, ਉਹ ਵੀ ਤੁਹਾਡੇ ਨਾਲ ਕਰ ਰਿਹਾ ਜੀ।
ਨਹੀਂ, of course, no, thank you, thank you.
ਔਰ you will not find ਕਿ ਅਸੀਂ ਕੋਈ ਮੈਰਿਟ ਤੋਂ ਪਿੱਛੇ ਗਏ ਔਰ ਕਿਸੇ ਨੂੰ ਛੱਡਿਆ।
ਬਿਲਕੁਲ ਸਰ, ਬਿਲਕੁਲ ਸਾਹਿਬ, ਕੋਈ ਵੀ ਬਖਸ਼ਿਆ ਨਾ ਜਾਵੇ ਤੇ ਕੋਈ ਨਜਾਇਜ਼ ਇਸ 'ਚ ਲਪੇਟਿਆ ਨਾ ਜਾਵੇ ਸਭ ਨੰਬਰ ਬਣਾਉਣ ਦੇ ਚੱਕਰ 'ਚ ਜਾਂ ਲੀਡਰਸ਼ਿਪ, ਪਲੀਜ਼।
ਨਹੀਂ, ਬਿਲਕੁਲ ਨਜਾਇਜ਼ ਵੀ ਨਹੀਂ ਕੋਈ ਹੋਏਗਾ।
ਬਿਲਕੁਲ
ਔਰ ਮਤਲਬ ਜਿੰਨੇ ਗਲਤੀ ਕੀਤੀ ਹੈ, ਬੇਸ਼ੱਕ ਉਹ ਆਟੇ ਨਾਲ ਪਰੇਥਣ ਜਿੰਨੀ ਗਲਤੀ ਕੀਤੀ ਹੈ, ਉਹਨੂੰ ਵੀ ਨਹੀਂ ਛੱਡਾਂਗਾ, ਕਿਉਂਕਿ ਬੜੇ ਪੂਅਰ ਬੰਦੇ ਸਾਡੇ ਜਿਨ੍ਹਾਂ ਦਾ ਲਾਸ ਹੋਇਆ।
ਇਸ ਨੂੰ ਬਿਲਕੁਲ ਬਿਲਕੁਲ sir, thank you so much. ਬਿਲਕੁਲ, ਆ ਤਾਂ ਮੈਂ ਤਾਂ ਦੇਖ ਕੇ ਹੈਰਾਨ ਆ, ਬੱਚੀ ਮੇਰੇ ਕੋਲ ਬੈਠੀ ਹੈ, ਇਹਨਾਂ ਦੇ ਘਰੋਂ, she is almost a child ਸਭ, ਜਿਸ ਬੱਚੇ ਦਾ ਹੋਇਆ ਵਿਦ ਨਸ਼ੇ ਨਾਲ ਸਰ।
ਯੈਸ, ਮੈਂ ਕੱਲ ਵਿਜ਼ਿਟ ਕੀਤਾ ਜਦੋਂ ਕ੍ਰੀਮੇਸ਼ਨ ਸੀਗੀ ਔਰ very sad, ਬਹੁਤ ਦੁੱਖ ਹੈ।
ਬਿਲਕੁਲ ਜੀ, really sir, very sad sir, extremely. Please ਦੇਖ ਕੇ whatever we can do, definitely sir.
ਹਾਂਜੀ,
Thank you. ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
thank you sir.
ਕਰਦੇ ਹਾਂ ਜੀ, ਮੈਂ ਵੀ ਫੋਲੋ ਅਪ ਕਰੂੰਗਾ ਇਸ ਮਸਲੇ ਨੂੰ।
ਜੀ, ਤੇ ਉਹ ਅੱਜ ਉੱਥੇ ਕਹਿੰਦੇ ਸਟੇਜ ਤੇ ਐਵੇਂ ਕਹਿ ਕੇ ਗਏ ਨੇ।
ਨਜਾਇਜ਼ ਨਹੀਂ ਸਭ, ਨਜਾਇਜ਼ ਕਿਸੇ ਨਾਲ ਵੀ ਨਹੀਂ। ਜਿਹੜੇ ਤੁਸੀਂ ਮਿੱਤਲਾਂ ਦੀ ਗੱਲ ਕਰੀ ਜਾਂਦੇ, ਕੋਈ ਵੀ ਮਿੱਤਲ ਹੈ ਜਾਂ ਕੋਈ ਫੰਨੇ ਖਾਂ ਹੈ ਜਾਂ ਕੋਈ ਵੀ ਹੈ ਸਭ, ਆਹ ਤਾਂ ਦੇਣਾ ਪਊਗਾ, ਕਿਉਂਕਿ ਆਹ ਜਿਹੜਾ ਕੰਮ ਹੈ ਨਾ ਜਿਹੜਾ ਦਾਰੂ ਵਾਲਾ ਸਭ, ਮੈਂ ਤਾਂ ਇਹ ਦਾਰੂ ਵਾਲਿਆਂ ਦੇ ਖਿਲਾਫ ਆਪ ਲੜਾਈ ਲੜੀ ਹੈ। ਵੀ ਜਿਹੜੇ ਅਸਲ ਕਲਪਰੇਟ ਹੈ, because action committee ਦੇ ਵੀ ਇੱਥੇ ਸਾਥੀ ਬੈਠੇ ਹੈ, ਉਹ ਵੀ ਕਹਿ ਰਹੇ ਆ ਵੀ ਜਿਹੜੀ ਫੈਕਟਰੀ ਜਿੱਥੋਂ ਆਈ ਹੈ ਸ਼ਰਾਬ, ਉਹਨੂੰ ਛੱਡ ਕੇ ਕੁਝ ਦੂਜੇ ਹਰਿਆਣੇ ਕਿਸੇ ਪਾਤੜਾਂ ਦੇ ਨੇੜੇ ਕੋਈ ਪਿੰਡ ਹੈ, ਉੱਥੇ ਦੇ ਕਿਸੇ ਨੂੰ ਕਰ ਰਹੇ ਹੈ। They want a fair investigation sir.
ਨਹੀਂ, ਮੈਂ ਦੱਸ ਰਿਹਾ ਜੀ ਕਿ ਮੈਂ ਹੁਣ ਸਿੱਟ ਦਾ ਚੇਅਰਮੈਨ ਹਾਂ ਤੇ ਤੁਸੀਂ ਮੈਨੂੰ ਜਾਣਦੇ ਹੋ ਤੇ
ਐਗਜ਼ੈਕਟਲੀ ਸਾਹਿਬ, ਇਸੇ ਕਰਕੇ ਤੁਹਾਨੂੰ ਤਕਲੀਫ ਦਿੱਤੀ ਹੈ, ਪਲੀਜ਼ ਫੇਅਰ ਇਨਵੈਸਟੀਗੇਸ਼ਨ।
ਤੁਸੀਂ ਕਹਿ ਰਹੇ ਹੋ ਤੇ 100% ਫੇਅਰ ਇਨਵੈਸਟੀਗੇਸ਼ਨ, ਔਰ ਕੱਲ ਮੈਂ ਆਪ 120 ਬੀ ਐਡ ਕਰਾਈ ਹੈ, ਤਾਂ ਕਰਕੇ ਤੁਸੀਂ ਪ੍ਰੈਸ 'ਚ ਵੀ ਪੜ੍ਹਿਆ ਹੋਏਗਾ ਕਿ ਆ ਕਰਕੇ ਉਹ ਫੈਕਟਰੀ ਵਾਲੇ।
ਐਗਜ਼ੈਕਟਲੀ ਸਾਹਿਬ, ਆਹ ਜਿਹੜੇ ਸਾਜ਼ਿਸ਼ ਕਰਨ ਵਾਲੇ ਸਾਰੇ, ਇਹਨਾਂ ਨੂੰ ਦੇਖ ਕੇ ਦੋ ਬੱਚੇ ਤਾਂ ਇਸ ਪਿੰਡ ਦੇ ਪਕੜੇ ਆ, ਉਹਨਾਂ ਦਾ ਹੈ ਵੀ ਦੇਖੋ ਨਜਾਇਜ਼ ਨਾ ਕੋਈ ਰਗੜਿਆ ਜਾਵੇ ਸਿਰਫ ਨੰਬਰ ਬਣਾਉਣ ਦੇ ਚੱਕਰ 'ਚ ਵੀ ਭਗਵੰਤ ਮਾਨ ਜੀ ਨੇ ਕਹਿ ਦੇਣਾ ਇਹਨਾਂ ਨੂੰ ਫੜ ਲਓ, ਉਹ ਨਹੀਂ ਸਾਹਿਬ।
ਯੈਸ। ਨੋ,
ਫੇਅਰ ਇਨਵੈਸਟੀਗੇਸ਼ਨ ਜਿਹੜੇ, please, we expect a fair and transparent sir.
ਇਹ ਮੇਰੀ ਜ਼ਿੰਮੇਵਾਰੀ ਹੈ ਜੀ, ਮੇਰੀ ਜ਼ਿੰਮੇਵਾਰੀ ਹੈ ਜੀ, ਉਹ ਵੀ ਤੁਹਾਡੇ ਨਾਲ ਕਰ ਰਿਹਾ ਜੀ।
ਨਹੀਂ, of course, no, thank you, thank you.
ਔਰ you will not find ਕਿ ਅਸੀਂ ਕੋਈ ਮੈਰਿਟ ਤੋਂ ਪਿੱਛੇ ਗਏ ਔਰ ਕਿਸੇ ਨੂੰ ਛੱਡਿਆ।
ਬਿਲਕੁਲ ਸਰ, ਬਿਲਕੁਲ ਸਾਹਿਬ, ਕੋਈ ਵੀ ਬਖਸ਼ਿਆ ਨਾ ਜਾਵੇ ਤੇ ਕੋਈ ਨਜਾਇਜ਼ ਇਸ 'ਚ ਲਪੇਟਿਆ ਨਾ ਜਾਵੇ ਸਭ ਨੰਬਰ ਬਣਾਉਣ ਦੇ ਚੱਕਰ 'ਚ ਜਾਂ ਲੀਡਰਸ਼ਿਪ, ਪਲੀਜ਼।
ਨਹੀਂ, ਬਿਲਕੁਲ ਨਜਾਇਜ਼ ਵੀ ਨਹੀਂ ਕੋਈ ਹੋਏਗਾ।
ਬਿਲਕੁਲ
ਔਰ ਮਤਲਬ ਜਿੰਨੇ ਗਲਤੀ ਕੀਤੀ ਹੈ, ਬੇਸ਼ੱਕ ਉਹ ਆਟੇ ਨਾਲ ਪਰੇਥਣ ਜਿੰਨੀ ਗਲਤੀ ਕੀਤੀ ਹੈ, ਉਹਨੂੰ ਵੀ ਨਹੀਂ ਛੱਡਾਂਗਾ, ਕਿਉਂਕਿ ਬੜੇ ਪੂਅਰ ਬੰਦੇ ਸਾਡੇ ਜਿਨ੍ਹਾਂ ਦਾ ਲਾਸ ਹੋਇਆ।
ਇਸ ਨੂੰ ਬਿਲਕੁਲ ਬਿਲਕੁਲ sir, thank you so much. ਬਿਲਕੁਲ, ਆ ਤਾਂ ਮੈਂ ਤਾਂ ਦੇਖ ਕੇ ਹੈਰਾਨ ਆ, ਬੱਚੀ ਮੇਰੇ ਕੋਲ ਬੈਠੀ ਹੈ, ਇਹਨਾਂ ਦੇ ਘਰੋਂ, she is almost a child ਸਭ, ਜਿਸ ਬੱਚੇ ਦਾ ਹੋਇਆ ਵਿਦ ਨਸ਼ੇ ਨਾਲ ਸਰ।
ਯੈਸ, ਮੈਂ ਕੱਲ ਵਿਜ਼ਿਟ ਕੀਤਾ ਜਦੋਂ ਕ੍ਰੀਮੇਸ਼ਨ ਸੀਗੀ ਔਰ very sad, ਬਹੁਤ ਦੁੱਖ ਹੈ।
ਬਿਲਕੁਲ really sir, very sad sir, extremely. Please ਦੇਖ ਕੇ whatever we can do, definitely sir.
ਹਾਂਜੀ,
Thank you. ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
thank you sir.
ਕਰਦੇ ਹਾਂ ਜੀ, ਮੈਂ ਵੀ ਫੋਲੋ ਅਪ ਕਰੂੰਗਾ ਇਸ ਮਸਲੇ ਨੂੰ। ਨਜਾਇਜ਼ ਨਹੀਂ ਸਭ, ਨਜਾਇਜ਼ ਕਿਸੇ ਨਾਲ ਵੀ ਨਹੀਂ।
ਜਿਵੇਂ ਉਹ ਅੱਜ ਉੱਥੇ ਕਹਿੰਦੇ ਸਟੇਜ ਤੇ ਐਵੇਂ ਕਹਿ ਕੇ ਗਏ ਨੇ।
ਜਿਹੜੇ ਤੁਸੀਂ ਮਿੱਤਲਾਂ ਦੀ ਗੱਲ ਕਰੀ ਜਾਂਦੇ, ਕੋਈ ਵੀ ਮਿੱਤਲ ਹੈ ਜਾਂ ਕੋਈ ਫੰਨੇ ਖਾਂ ਹੈ ਜਾਂ ਕੋਈ ਵੀ ਹੈ ਸਾਹਿਬ, ਆਹ ਤਾਂ ਦੇਣਾ ਪਊਗਾ, ਕਿਉਂਕਿ ਆਹ ਜਿਹੜਾ ਕੰਮ ਹੈ ਨਾ ਜਿਹੜਾ ਦਾਰੂ ਵਾਲਾ ਸਾਹਿਬ, ਮੈਂ ਤਾਂ ਇਹ ਦਾਰੂ ਵਾਲਿਆਂ ਦੇ ਖਿਲਾਫ ਆਪ ਲੜਾਈ ਲੜੀ ਹੈ।